ਦਿਨ ਦਿਹਾੜੇ amritsar ਦੇ ਟਾਹਲੀ ਵਾਲੇ ਚੌਂਕ ਦੇ ਵਿੱਚ ਪਹੁੰਚੇ ਹੋਏ ਆ, ਜਿੱਥੇ ਕਿ ਕੁਝ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਜਿਹੜੀ ਗੁੰਡਾਗਰਦੀ ਆ ਉਹ ਕੀਤੀ ਗਈ ਹੈ, ਜਿਸ ਤੋਂ ਬਾਅਦ ਉਹ ਫਰਾਰ ਹੋ ਚੁੱਕੇ ਨੇ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰਾਂ ਉਸ ਸਹਿਜਰਾ ਮਾਰਕੀਟ ਦੀਆਂ ਦਿਖਾ ਰਹੇ ਹਾਂ, ਜਿਹਦੇ ਵਿੱਚ ਪੂਰੀ ਮਾਰਕੀਟ ਵਾਲੇ ਜਿਹੜੇ ਅੱਜ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਚੁੱਕੇ ਨੇ। ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਦੁਕਾਨਦਾਰ ਆਪਣੀਆਂ ਦੁਕਾਨਾਂ ਤੇ ਬੈਠੇ ਹੁੰਦੇ ਨੇ, ਉਹ ਅੱਜ ਸੜਕਾਂ ਦੇ ਉੱਪਰ ਆ ਚੁੱਕੇ ਨੇ। ਤਾਂ ਕੁਝ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਜਿਹੜੀ ਗੁੰਡਾਗਰਦੀ ਕੀਤੀ ਗਈ ਹੈ, ਜਿਸ ਤੋਂ ਬਾਅਦ ਉਹ ਫਰਾਰ ਹੋ ਜਾਂਦੇ ਨੇ। ਤਾਂ ਮਾਰਕੀਟ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਪਰ ਆ ਕੇ ਉਹਨਾਂ ਦੇ ਵੱਲੋਂ ਤੋੜ ਭੰਨ ਕੀਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਉਹ ਫਰਾਰ ਹੋ ਜਾਂਦੇ ਨੇ। ਤਾਂ ਪਹਿਲਾਂ ਕੀ ਨਾਮ ਆ ਜੀ ਤੁਹਾਡਾ?
ਮੈਂ ਸੁਰਜੀਤ ਸਿੰਘ ਸਹਿਜਰਾ, ਸਾਬਕਾ ਕੌਂਸਲਰ ਹਾਂ।
ਹਾਂਜੀ, ਤੇ ਕੀ ਹੋਇਆ ਜੀ? ਕੌਣ ਨੇ ਬੰਦੇ ਜਿਹੜੇ ਤੁਹਾਡੀ ਦੁਕਾਨ ਤੇ ਆ ਕੇ ਇੱਥੇ ਤੋੜ ਭੰਨ ਕਰਕੇ ਗਏ ਨੇ?
ਗੱਲ ਇਹ ਹੈ ਵੀ ਚੌਹਾਨ ਸਾਹਿਬ ਮੇਰੇ ਸੱਜਣ ਨੇ, ਇਹਨਾਂ ਨੇ ਇੱਕ ਫੈਸਲੇ ਦੇ ਵਿੱਚ ਆਏ ਸੀ, ਅਸੀਂ ਕੀ ਸਾਰੇ ਕਾਫੀ ਪ੍ਰਧਾਨ ਆਏ ਆ, ਉਹ ਲੈਣ ਦੇਣ ਦਾ ਮਸਲਾ ਸੀ।
ਹਾਂਜੀ, ਅੱਛਾ ਜੀ।
ਇੱਕ ਪਾਰਟੀ ਮੰਨੂ ਢਲਾਈ ਵਾਲਾ ਇਹ ਕਹਿ ਰਿਹਾ ਵੀ ਸੋਨਾ ਲੈਣਾ 500 ਗ੍ਰਾਮ, ਕਰਨ ਸਹਿਦੇਵ ਕਹਿੰਦਾ ਦੇਣਾ ਨਹੀਂ।
ਹੂੰ
ਇਹਨਾਂ ਨੇ ਇੱਕ ਵੀਡੀਓ ਪਾਈ ਸੀ ਵੀ ਅਗਰ ਤੂੰ ਨਹੀਂ ਦੇਣਾ ਜਾਂ ਤੇਰਾ ਨਹੀਂ ਬਣਦਾ ਤੇ ਤੁਸੀਂ ਉਹ ਬੰਦੇ 'ਚ ਬਹਾਓ, ਅਗਰ ਉਹ ਬੰਦਿਆਂ 'ਚ ਬਹਾ ਕੇ ਉਹ ਝੂਠਾ ਸਾਬਤ ਹੋਏਗਾ ਤੇ ਅਸੀਂ ਉਹਨੂੰ ਜੋ ਵੀ ਬਣਦੀ ਸਜ਼ਾ ਦੇਵਾਂਗੇ, ਔਰ ਅਗਰ ਤੇਰਾ ਸੋਨਾ ਨਿਕਲੇਗਾ ਤੈਨੂੰ ਦੇਣਾ ਪਏਗਾ।
ਹੂੰ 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 ਹੂੰ
ਜਾਇਜ਼ ਗੱਲ ਸੀ।
ਹੂੰ
ਉਸ ਤੋਂ ਬਾਅਦ ਉਹਨੇ ਇੱਕ ਵੀਡੀਓ ਕੱਢੀ ਹੋਰ ਆਪਣੇ ਸਪਸ਼ਟੀਕਰਨ ਵਾਸਤੇ ਆਪਣੇ ਬੰਦਿਆਂ ਨੂੰ। ਹਾਲਾਂਕਿ ਹੋਣਾ ਤਾਂ ਇਹ ਚਾਹੀਦਾ ਵੀ ਜਿਸ ਬੰਦੇ ਦੀ ਗੱਲ ਹੈ ਉਹਨੂੰ ਵਿੱਚ ਬਹਾ ਕੇ ਪੁੱਛੋ ਵੀ ਮੇਰੇ ਤੇ ਤੂੰ ਕਿਉਂ ਝੂਠਾ ਇਲਜ਼ਾਮ ਲਾਉਣਾ। ਅਗਰ ਮੈਨੂੰ ਐਵੇਂ ਕਹਿ ਦੇਗਾ ਕੋਈ ਵੀ ਮੈਂ ਸੋਨਾ ਲੈਣਾ, ਔਰ ਉਹ ਵੀ ਭਈਆ ਇੱਕ ਔਰ ਜ਼ਿੰਮੇਦਾਰ ਬੰਦੇ ਨੂੰ ਕਹਿ ਦੇ, ਕਿੱਡੀ ਵੱਡੀ ਗੱਲ ਹੈ।
ਹੂੰ ਹਾਂਜੀ। ਹੂੰ ਹੂੰ ਹੂੰ
ਖੈਰ, ਇਹਨਾਂ ਨੇ ਇੱਕ ਵੀਡੀਓ ਕੱਢੀ, ਉਹਨਾਂ ਨੇ ਇਹਦਾ ਜਵਾਬ ਦਿੱਤਾ।
ਹੂੰ
ਉਹਦੇ ਵਿੱਚ ਹਾਲੇ ਕਿ ਇਹਨਾਂ ਨੇ ਕਿਸੇ ਦਾ ਨਾਂ ਵਿੱਕੀ ਕੰਡੇ ਦਾ ਕਿਸੇ ਦਾ ਲਿਆ ਨਹੀਂ।
ਹੂੰ
ਅੱਜ ਅਸੀਂ ਇੱਥੇ ਬੈਠੇ ਸਾਂ, ਸਵੇਰੇ ਹਿਸਾਬ ਹੋ ਰਿਹਾ ਸੀ, ਉਹਨੇ ਆਪੇ ਕਿਹਾ ਵੀ ਚਲੋ ਤੁਸੀਂ ਇੱਦਾਂ ਕਰੋ, ਚਾਰ ਪੰਚਾਇਤੀ ਬੰਦੇ ਬਹਿ ਜਾਓ, ਜੇ ਹਿਸਾਬ ਨਿਕਲੇਗਾ ਠੀਕ ਹੈ।
ਹਾਂਜੀ।
ਅੱਛਾ, ਅਸੀਂ ਇਹ ਵੀ ਕਿਹਾ ਵੀ ਜਿਹੜਾ ਸਜ਼ਾ ਹੋਏਗਾ ਉਹਨੂੰ ਸਜ਼ਾ ਦੇਵਾਂਗੇ, ਅਗਰ ਝੂਠਾ, ਹਾਂ ਬਿਲਕੁਲ, ਜੇ ਉਹ ਭਈਆ ਝੂਠਾ ਸਾਬਤ ਹੋਏਗਾ ਅਸੀਂ ਉਹਨੂੰ ਪੰਚਾਇਤੀ ਤੌਰ 'ਤੇ ਜੋ ਸਜ਼ਾ ਬਣਦੀ ਦੇਵਾਂਗੇ।
ਹਾਂਜੀ, ਜੁਰਮਾਨਾ ਵੀ ਪਾਇਆ ਜਾਏ। ਹਾਂ ਹੂੰ
ਲੇਕਿਨ ਉਹ ਅੱਜ ਬੈਠੇ 2:30-3 ਵਜੇ ਦੀ ਗੱਲ ਹੈ ਤੇ ਆ ਗਏ ਚਾਰ ਪੰਜ ਬੰਦੇ, ਵਿੱਕੀ ਕੰਡਾ ਦੇ ਨਾਲ ਬੰਦੇ ਆ, ਉਹਨਾਂ ਨੇ ਪੰਜ ਛੇ ਬੰਦੇ ਨੇ ਆ ਕੇ ਹਮਲਾ ਕੀਤਾ।
ਤੇ ਕੀ ਲੈ ਕੇ ਆਏ ਨੇ ਨਾਲ?
ਕਿਰਪਾਨ ਹੱਥ 'ਚ ਸੀ, ਕਾਤਲਾਨਾ ਜਿਹੜਾ ਹਮਲਾ ਕੀਤਾ ਔਰ ਬੜੀ ਮੁਸ਼ਕਲ ਇਹਦਾ ਬਚਾਅ ਆਇਆ।
ਹੂੰ
ਸ਼ੀਸ਼ੇ ਸ਼ਾਇਦ ਤੋੜ ਗਏ ਆ, ਗਾਲ ਮੰਦਾ ਹੀ ਬਹੁਤ ਕੱਢਿਆ ਇਹਨਾਂ ਨੂੰ। ਪਰ ਇਹ ਆ ਵੀ ਇਹ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਮੈਂ ਕਮਿਸ਼ਨਰ ਸਾਹਿਬ ਨੂੰ ਅਪੀਲ ਕਰਦਾ ਵੀ ਐਸੇ ਜਿਹੜੇ ਅਨਸਰ ਹੈ ਉਹਨਾਂ ਦੇ ਉੱਤੇ ਕੰਟਰੋਲ ਕੀਤਾ ਜਾਵੇ, ਕਿਉਂਕਿ ਗੱਲ ਤੇ ਲੈਣ ਦੇਣ ਦੀ ਹੈ। ਇਹਦੇ ਵਿੱਕੀ ਕੰਡੇ ਨੂੰ ਪਰੇਸ਼ਾਨੀ ਹੋਣ ਦੀ ਲੋੜ ਹੀ ਨਹੀਂ ਸੀ ਜਾਂ ਇੱਦਾਂ ਕਰਨ ਦੀ ਲੋੜ ਨਹੀਂ ਸੀ। ਜੇ ਕੋਈ ਗੱਲ ਸੀ, ਹਾਲਾਂਕਿ ਉਹ ਸਾਬਕਾ ਕੌਂਸਲਰ ਰਿਹਾ।
ਤੇ ਕੀ ਕਹਿਣਾ ਚਾਹੁੰਦੇ, ਮੋਹਤਬਰਾਂ ਦੇ ਉੱਪਰ ਇਸ ਤਰ੍ਹਾਂ ਦੇ ਹਮਲੇ ਹੋਣ ਲੱਗ ਪਏ ਨੇ ਹੁਣ?
ਹਾਂਜੀ ਬਿਲਕੁਲ ਜੀ, ਇਹ ਹੁਣ ਜੇ ਇਹ ਦੇਖੋ ਲੜਾਈ ਤੇ ਲੜਨੀ ਪੈਂਦੀ ਹੈ, ਪਰ ਕਈ ਲੋਕ ਐਸੇ ਨੇ ਬਦਨਾਮ ਹੋ ਗਏ ਤਾਂ ਕਿਆ ਨਾਮ ਨਾ ਹੋਗਾ, ਉਹ ਆਪਣੀ ਬਦਨਾਮੀ ਆਪੇ ਕਰਾ ਰਹੇ ਆ। ਕਈ ਵਾਰੀ ਕੀ ਹੁੰਦਾ, ਚਿੰਗਾਰੀ ਆ ਉਹਨੂੰ ਸ਼ੋਲਾ ਬਣ ਕੇ ਬਹੁਤ ਵੱਡਾ ਅੱਗ ਬਣ ਜਾਂਦੀ ਹੈ। ਤੇ ਕਈ ਐਡੇ ਬੇਵਕੂਫ ਲੋਕ ਨੇ, ਇਹ ਨਹੀਂ ਵੀ ਅੰਦਰ ਵੜ ਕੇ ਜੇ ਕੋਈ ਗੱਲ ਹੈ, ਕੋਈ ਮਸਲਾ ਹੈਗਾ, ਉਹਨੂੰ ਬਹਿ ਕੇ ਕਰ ਲਈਏ। ਉਹਦਾ ਇੰਨਾ ਰੌਲਾ ਪਾਤਾ, ਇੰਨੀ ਗੱਲ ਵਧਾ ਲਈ ਆ ਵੀ ਸੱਚ ਝੂਠ ਤੇ ਇਹਦੇ ਬਾਅਦ 'ਚ ਪਤਾ ਲੱਗੇਗਾ ਜਦੋਂ ਫੈਸਲਾ ਹੋਏਗਾ। ਤੇ ਮੈਂ ਤੇ ਕਮਿਸ਼ਨਰ ਸਾਹਿਬ ਨੂੰ ਕਹਿੰਦਾ ਵੀ ਇਹਨਾਂ ਤੇ ਬਹੁਤ ਸਖਤ ਕਾਰਵਾਈ ਕਰਨੀ, ਕਿਉਂਕਿ ਜਿਸ ਹਿਸਾਬ ਨਾਲ ਉਹਨੂੰ ਮਾਰਨ ਆਏ ਸੀ, ਔਰ ਅਸੀਂ ਪੰਜ ਸੱਤ ਜਾਣੇ ਨਾ ਹੋਈਏ ਤੇ ਸ਼ਾਇਦ ਇਹਨਾਂ ਨੂੰ ਬਹੁਤ ਨੁਕਸਾਨ ਦੇ ਦਿੰਦੇ ਔਰ ਤੋੜ ਭੰਨ ਬਹੁਤ ਕਰਕੇ ਤੁਸੀਂ ਦੇਖਿਆ ਹੀ ਹੈ।
ਹਾਂਜੀ ਹਾਂਜੀ। ਤੇ ਕਿੰਨਾ ਕੁ ਨੁਕਸਾਨ ਕਰਕੇ ਗਏ ਨੇ ਜੀ ਇਸ ਦੁਕਾਨਾਂ ਦੇ ਉੱਪਰ ਆ ਕੇ?
ਹਾਲੇ ਨੁਕਸਾਨ ਜੀ, ਦੁਨੀਆ ਜ਼ਿੰਦਗੀ ਤੋਂ ਉੱਤੇ ਕੋਈ ਨੁਕਸਾਨ ਨਹੀਂ ਹੁੰਦਾ। ਇਹ ਬਚਾਅ ਹੋ ਗਿਆ। ਅਸੀਂ ਇਹੋ ਕਹਿੰਦੇ ਸਾਡਾ ਚਲੋ ਚੌਹਾਨ ਸਾਹਿਬ ਜਿਹੜੇ ਇਹਦਾ ਸ਼ੀਸ਼ੇ ਦੀ ਕੋਈ ਗੱਲ ਨਹੀਂ ਤੋੜਿਆ, ਜੋ ਵੀ ਕੀਤਾ ਉਹਨਾਂ ਨੇ, ਪਰ ਹਰਕਤ ਬਹੁਤ ਮਾੜੀ ਆ। ਹਲੇ ਉਹ ਦੋ ਵਾਰੀ ਕੌਂਸਲ ਰਹਿ ਚੁੱਕਾ, ਉਹਨੂੰ ਇੰਨੀ ਸਮਝ ਹੋਣੀ ਚਾਹੀਦੀ ਹੈ ਵੀ ਇਹ ਗੱਲਾਂ ਜਿਹੜੀਆਂ ਪੰਚਾਇਤੀ ਤੌਰ ਤੇ ਲੋਕੀ ਸਾਡੇ ਕੋਲ ਫੈਸਲੇ ਲੈ ਕੇ ਆਉਂਦੇ ਆ, ਇਹਦਾ ਮਤਲਬ ਇਹ ਤਰ੍ਹਾਂ ਹੀ ਆਪ ਪਾਰਟੀ ਬਣ ਜਾਈਏ ਜਾਂ ਲੜਾਈ ਕਰੀਏ ਜਾਂ ਅਸੀਂ ਸਾਡੇ ਵੱਲ ਦੀ ਗੱਲ ਕਰੋ, ਇਹ ਨਹੀਂ ਗੱਲ ਹੁੰਦੀ। ਪਰ ਇਹ ਪੰਚਾਇਤ ਦੇ ਵਿੱਚ ਬਹਿ ਕੇ ਸੱਚੀ ਗੱਲ ਕਰਨੀ ਪੈਂਦੀ ਆ ਔਰ ਜਿਹੜਾ ਨਹੀਂ ਬੰਦਾ ਕਰਦਾ ਉਹ ਵੀ ਬਹੁਤ ਮਾੜੀ ਗੱਲ ਹੈ। ਬਾਕੀ ਚੌਹਾਨ ਸਾਹਿਬ ਤੁਹਾਨੂੰ ਦੱਸਣਗੇ।
ਤਾਂ ਹੁਣ ਤੁਹਾਡੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਜੀ ਇਸ ਮਾਮਲੇ ਦੇ ਵਿੱਚ?
ਹਾਂਜੀ, ਪਹਿਲਾਂ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਹਿਲਾਂ ਦੱਸਦਾ ਕਿ ਮੈਂ Harjinder Chauhan, coordinator BC department All India Congress ਦਾ ਔਰ ਡੈਲੀਗੇਟ PPC ਦਾ। ਕੁਝ ਮਸਲੇ ਮੈਂ ਸਵਰਗਾਰ ਸੰਘ ਦਾ ਵੀ ਪ੍ਰਧਾਨ ਹਾਂ ਪੰਜਾਬ ਦਾ। ਕੁਝ ਮਸਲੇ ਹੁੰਦੇ ਨੇ, ਕੁਝ ਬਹਿ ਕੇ ਮਸਲੇ ਹੱਲ ਹੁੰਦੇ ਨੇ। ਇਹ ਕੁਝ ਦਿਨਾਂ ਤੋਂ ਮਸਲਾ ਬਾਊ ਸਹਿਦੇਵ ਤੇ ਮੰਨੂ ਦਾ ਚੱਲਦਾ ਪਿਆ ਸੀ। ਉਹ ਮੰਨੂ ਮੇਰੇ ਕੋਲ ਆਇਆ, ਕਹਿੰਦਾ ਭਾਜੀ ਮੇਰਾ ਬਹੁਤ ਬੁਰਾ ਹਾਲ ਹੋ ਰਿਹਾ। ਮੈਂ ਬਾਊ ਨੂੰ ਕਿਹਾ, ਸਹਿਦੇਵ ਨੂੰ ਕਿਹਾ ਕਿ ਤੂੰ ਬਹਿ ਕੇ ਇੱਕ ਹਿਸਾਬ ਕਰ ਲਾ, ਜੇ ਤੇਰਾ ਹਿਸਾਬ ਨਿਕਲਦਾ ਦੇ ਦੇ, ਨਹੀਂ ਨਿਕਲਦਾ ਤੈਨੂੰ ਆਪਾਂ ਉਹਦਾ ਮਾਈ ਮੰਗਾ ਦਿੰਦੇ ਆ। ਉਹ ਕਹਿੰਦਾ ਮੈਂ ਤਾਂ ਕਰਾਂਗਾ, ਇਹਨੂੰ ਕਿ ਆਪਣੇ ਉਹਨੇ ਪੈਸੇ ਨਾਲ ਲੈ ਕੇ ਆਵੇ। ਮੈਂ ਉਹਨੂੰ ਕਿਹਾ ਕਿ ਤੂੰ ਆਪਣੇ ਮਕਾਨ ਦੀ ਰਜਿਸਟਰੀ ਲੈ ਆ, ਤੇਰਾ ਹਿਸਾਬ ਕਰਾ ਦਿੰਦੇ। ਜੇ ਤੂੰ ਝੂਠਾ ਹੈਗਾ ਤੇ ਤੇਰਾ ਮਕਾਨ ਬਾਊ ਸਹਿਦੇਵ ਨਾਲ ਲਿਖਿਆ ਜਾਊਗਾ, ਜੇ ਨਹੀਂ ਸੱਚਾ ਹੈਗਾ ਤੇ ਬਾਊ ਸਹਿਦੇਵ ਤੈਨੂੰ ਸੋਨਾ ਭਰੇਗਾ। ਅਸੂਲ ਦੀ ਗੱਲ ਹੈ ਜੀ। ਉਹ ਕਹਿੰਦਾ ਓਕੇ ਆ ਜੀ। ਅੱਜ ਸਵੇਰੇ ਮੰਨੂ ਨੂੰ ਭਾਇਆ ਗਿਆ, ਹਿਸਾਬ ਹੋ ਰਿਹਾ ਬਹਿ ਕੇ ਦੁਕਾਨ ਤੇ ਕਿਸੇ, ਉਹਨੂੰ ਪਤਾ ਲੱਗਾ ਕਿ ਹਿਸਾਬ ਮੇਰੇ ਬਰਖਲਾਫ਼ ਜਾ ਰਿਹਾ। ਅੱਜ ਮੈਂ 2:30-3 ਵਜੇ ਸਹਿਰਾ ਸਾਹਿਬ ਦੁਕਾਨ ਤੇ ਬਿਠਾ ਕੇ, ਮੈਂ ਤਿੰਨ ਚਾਰ ਬੰਦੇ ਸੀ ਮੇਰੇ ਨਾਲ, ਚਾਹ ਪੀ ਰਹੇ ਸੀ। ਇੱਥੋਂ ਕੁਝ ਗੁੰਡੇ ਗੈਂਗਸਟਰ, ਜਿਹਨੂੰ ਕਹਿੰਦੇ ਵਿੱਕੀ ਕੌਂਸਲਰ ਗੈਂਗਸਟਰ ਇੱਕ, ਉਹਦੇ ਕਈ ਪਰਚੇ ਨੇ। ਉਹਦਾ ਮੈਨੂੰ ਪਰਸੋਂ ਫੋਨ ਵੀ ਆਇਆ, ਮੈਂ ਰਿਕਾਰਡਿੰਗ ਉੱਤੇ ਅਗਵਾਈ ਦੇ ਪਰਚੇ, ਉਹਨਾਂ ਬੰਦੇ ਅਗਵਾ ਕੀਤੇ ਉਹਦੇ ਪਰਚੇ ਆ, ਗੋਲੀਆਂ ਮਾਰੀਆਂ ਉਹ ਪਰਚਾ ਵਾ, 307 ਦੇ ਪਰਚੇ, 302 ਦੇ ਪਰਚੇ ਨੇ।
ਕਾਹਦੇ ਕਾਹਦੇ ਪਰਚੇ ਨੇ ਜੀ ਉਹਦੇ ਉੱਪਰ?
ਔਰ ਪਰਸੋਂ ਮੈਨੂੰ ਦਾ ਫੋਨ ਵੀ ਆਇਆ ਔਰ ਰਿਕਾਰਡਿੰਗ ਤੁਹਾਨੂੰ ਦਵਾਂਗਾ ਕਿ ਮੈਨੂੰ ਕਹਿ ਰਿਹਾ ਕਿ ਤੂੰ ਬਾਊ ਦੇ ਦੀ ਗੱਲ ਚ ਆਈ ਨਾ, ਤੈਨੂੰ ਗੋਲੀ ਮਾਰ ਦੇਣੀ ਆ।
ਅੱਛਾ ਜੀ।
ਉਹ ਵੀ ਸਪੈਸ਼ਲੀ ਤੁਹਾਨੂੰ ਦਵਾਂਗਾ। ਮੈਂ ਬੈਠਾ ਦੂਰੋਂ ਕਿਰਪਾਨ ਕੱਢ ਗਿਆ ਕਿ ਚੌਹਾਨ ਨੂੰ ਮਾਰ ਦੋ। ਜੇ ਮੈਨੂੰ ਇਹ ਬੰਦੇ ਨਾ ਬਚਾਉਂਦੇ, ਅੱਜ ਮੈਂ ਤੁਹਾਡੇ ਸਾਹਮਣੇ ਗੱਲ ਕਰਦਾ ਹੁੰਦਾ। ਬਚਾਇਆ ਗਿਆ ਮੈਨੂੰ। ਉਹ ਬੜਕਾ ਮਾਰ ਕੇ ਨੰਗਾ ਨਾਚ ਕੀਤਾ ਗਿਆ ਔਰ ਸਾਰਾ ਉਹਨਾਂ ਬੜਕ ਮਾਰੀ ਆ ਕਿ ਅਸੀਂ ਬਾਊ ਸਹਿਦੇਵ ਦੇ ਬੰਦੇ ਆ, ਜਿਹੜਾ ਬਾਊ ਸਹਿਦੇਵ ਦੇ ਬਰਖਲਾਫ਼ ਬੋਲੂਗਾ ਅਸੀਂ ਟੋਟੇ ਕਰ ਦਾਂਗੇ। ਇਹਦਾ ਭਰਾ ਦਿਲਬਾਗ ਸਿੰਘ ਲਾਡਾ ਲੋਕਾਂ ਦਾ 5 ਕਿਲੋ ਸੋਨਾ ਮਾਰਿਆ। ਇਹਨਾਂ ਨੇ ਜਸਪਾਲ ਸਿੰਘ ਦੀ ਕਮੇਟੀ ਮਾਰੀ 2 ਕਿਲੋ ਦੀ ਬਾਊ ਸਹਿਦੇਵ ਨੇ। ਇਹਨਾਂ ਨੇ ਸਰੇਆਮ ਦੁਕਾਨ ਖੋਲ ਕੇ।
ਪਰ ਕਾਰਨ ਕੀ ਆ, ਅੱਜ ਤੁਸੀਂ ਤੁਹਾਡੇ ਤੇ ਹਮਲਾ ਹੋਣ ਲੱਗਾ, ਉਸ ਤੋਂ ਬਾਅਦ ਤੁਸੀਂ ਆ ਕੇ ਬੋਲ ਰਹੇ ਹੋ ਕਿ ਮੈਨੂੰ ਐਦਾਂ ਕੀਤਾ ਜਾ ਰਿਹਾ। ਪਹਿਲਾਂ ਕਿਉਂ ਨਹੀਂ ਮੀਡੀਆ ਦੇ ਸਾਹਮਣੇ ਤੁਸੀਂ ਆਏ?
ਮੈਂ ਮੀਡੀਆ ਸਾਹਮਣੇ ਆਣ ਕੇ ਆਇਆ ਨਹੀਂ, ਲੇਕਿਨ ਮੈਂ ਆਪਣੀ ਫੇਸਬੁੱਕ ਰਾਹੀਂ, ਮੈਂ ਕਹਿੰਦਾ ਕੋਂਦਾ ਬੰਦਾ, ਮੈਂ ਆਪਣੀ ਫੇਸਬੁੱਕ ਰਾਹੀਂ ਸਾਰੇ ਲਾਈਵ ਹੋਇਆ ਵਾਂ। ਮੇਰੇ ਕੋਲ ਰਿਕਾਰਡਿੰਗ ਹੈ ਕਿ ਮੈਂ ਉਹਨੂੰ ਕਿਹਾ ਹੱਥ ਜੋੜ ਕੇ, ਫੋਨ ਹੀ ਕੀਤੇ, ਉਹਨੇ ਮੇਰਾ ਕੋਈ ਫੋਨ ਚੁੱਕਿਆ ਨਹੀਂ। ਮੈਨੂੰ ਉਹਨੇ ਇਹਨਾਂ ਚ ਕਿ ਚੌਹਾਨ ਨੂੰ ਲੱਗੇ, ਉਹਨੇ ਕੋਈ ਫੋਨ ਚੁੱਕਿਆ। ਮੈਂ ਰਿਕੁਐਸਟ ਕੀਤੀ ਕਿ ਤੂੰ ਘਰ ਬਹਿ ਕੇ ਫੈਸਲਾ ਕਰ ਲੈ ਭਰਾ, ਇਹ ਬਾ ਉੱਡਦੀ ਪਈ ਆ। ਆਏ ਮਜ਼ਦੂਰ ਆਦਮੀ ਬਾਹਰੋਂ ਆਏ ਵਿਚਾਰੇ ਮਜ਼ਦੂਰ, ਰੋਟੀ ਪਾਣੀ ਖੋ ਗਏ ਉਹਨਾਂ, ਤੂੰ ਆਪਣੇ ਕੋਠੀਆਂ ਵਾਲੀਆਂ ਬਾਸ਼ੀ ਕਰਨ ਡਿਆ, ਚਿੱਟੇ ਕੁੜਤੇ ਪਾ ਕੇ ਕਹਿੰਦਾ ਮੈਂ ਬ੍ਰਾਂਡ ਆ। ਤੂੰ ਕਾਹਦਾ ਬ੍ਰਾਂਡ ਆ? ਇਹ ਗਰੀਬਾਂ ਦਾ ਹੱਕ ਮਾਰਦਾ ਪਿਆ। ਜੇ ਫੈਸਲੇ ਕਰਾਉਣ ਤੇ ਹਮਲੇ ਹੋਣ ਲੱਗੇ ਤੇ ਧੰਨ ਹੈ ਸਰਕਾਰ, ਧੰਨ ਹੈ ਮਾਨ ਸਰਕਾਰ, ਜਿਹੜੇ ਪ੍ਰਧਾਨ ਮਰਾਰੀ ਆ, ਉਹ ਫੈਸਲੇ ਅੱਜ ਤੋਂ ਬਾਅਦ ਮੇਰੇ ਹਿਸਾਬ ਨਾਲ ਗਰੀਬਾਂ ਦਾ ਕੋਈ ਫੈਸਲਾ ਕਰਾਊਗਾ ਨਹੀਂ ਜੇ ਇੰਜ ਦੇ ਹਮਲੇ ਹੋਣ ਲੱਗੇ ਤੇ।
ਤਾਂ ਹੁਣ ਪੁਲਿਸ ਨੂੰ ਕੀ ਸ਼ਿਕਾਇਤ ਦਿੱਤੀ ਗਈ ਹੈ ਤੁਹਾਡੇ ਵੱਲੋਂ ਅੱਜ?
ਮੈਂ ਪੁਲਿਸ ਨੂੰ ਕਿਹਾ ਕਿ ਜਿਹੜਾ ਮੇਰੇ ਤੇ ਹਮਲਾ ਆਇਆ ਉਹਦਾ ਜਾਂਚ ਕੀਤੀ ਜਾਵੇ ਬਰੀਕੀ ਨਾਲ, ਔਰ ਜਿਹੜਾ ਬੰਦਾ ਦੇ ਮਗਰ ਆ ਕਾਲ ਟੇਕ ਕਢਾਈ ਜਾਵੇ, ਉਹਨੂੰ ਕਿਹਨੇ ਫੋਨ ਕੀਤਾ ਕਿ ਇਹ ਚੌਹਾਨ ਨੂੰ ਮਾਰ ਦੇ? ਜਿਹੜੀਆਂ ਬੜਕਾਂ ਮਾਰੀਆਂ, ਉਹਨੇ ਕਿਹਾ ਚੌਹਾਨ ਨੂੰ ਮਾਰ, ਬਾਊ ਸਖਦੇਵ ਨੂੰ ਮਾਰੇ। ਬਾਊ, ਇਹ ਸਾਰਾ ਹੱਥ ਬਾਊ ਸਖਦੇਵ ਦਾ ਵਾ। ਔਰ ਮੈਂ ਕਹਿੰਦਾ ਵਾਂ ਕਿ ਇਹਨੂੰ ਮੈਨੂੰ ਇਨਸਾਫ ਦਵਾਇਆ ਜਾਵੇ। ਸੀਪੀ ਸਾਹਿਬ ਨੂੰ ਕਹਿੰਦਾ ਮੈਂ, ਸੀਪੀ ਸਾਹਿਬ ਨਾਲ ਗੱਲ ਵੀ ਮੇਰੀ ਹੋਈ ਆ, ਇਨਸਾਫ ਕਰਾਇਆ ਜਾਵੇ। ਔਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਤੱਕ ਵੱਧ ਤੋਂ ਵੱਧ ਸਜ਼ਾ ਬਾਊ ਸਖਦੇਵ ਨੂੰ, ਉਹਦੇ ਪਰਿਵਾਰ ਨੂੰ, ਉਹਦੇ ਭਰਾ ਨੂੰ ਔਰ ਇਹ ਗੈਂਗਸਟਰਾਂ ਨੂੰ ਦਿੱਤੀ ਜਾਵੇ। ਕੱਲ੍ਹ ਨੂੰ ਕਿਸੇ ਬੰਦੇ ਗੱਲ ਨਾ ਪੈਣ ਨਾ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਪਹਿਲਾਂ ਵੀ ਬਹੁਤ ਸਾਰੀਆਂ ਮੀਟਿੰਗਾਂ ਤੁਸੀਂ amritsar ਦੇ ਪੁਲਿਸ ਕਮਿਸ਼ਨਰ ਨਾਲ ਕਰ ਚੁੱਕੇ ਹੋ। ਤੁਹਾਡੇ ਵੱਲੋਂ ਪਹਿਲਾਂ ਵੀ ਕਿਹਾ ਜਾ ਰਿਹਾ ਕਿ ਜਿਹੜੀ ਸੁਨਹਿਰਾ ਮੇਨ ਮਾਰਕੀਟ ਆ ਇਹ ਆ, ਇਹਦੇ ਵਿੱਚ ਪੁਲਿਸ ਜਿਹੜੀ ਆ ਉਹ ਤੈਨਾਤ ਕੀਤੀ ਜਾਵੇ। ਤਾਂ ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਕਿ ਪੁਲਿਸ ਇਸ ਜਗ੍ਹਾ ਦੇ ਉੱਪਰ ਤੈਨਾਤ ਕੀਤੀ ਗਈ ਹੈ ਜਾਂ ਫਿਰ ਨਹੀਂ ਕੀਤੀ ਗਈ?
ਨਹੀਂ ਕੀਤੀ ਗਈ, ਤਾਂ ਹੀ ਇਹ ਵਾਰਦਾਤ ਹੋਈ ਹੈ। ਇਹ ਕਮਿਸ਼ਨਰ ਸਾਹਿਬ ਨੂੰ ਅਸੀਂ ਅੱਗੇ ਵੀ ਕਿਹਾ ਸੀ, ਗੁਰੂ ਬਾਜ਼ਾਰ ਦੇ ਵਿੱਚ ਰਵੀ ਢਲਾਈ ਵਾਲੇ ਦੇ ਉੱਤੇ ਪ੍ਰੋਗਰਾਮ ਸਾਡਾ ਸਵਰਨਕਾਰ ਸੰਘ ਹੈ, ਯਸ਼ਪਾਲ ਚੌਹਾਨ ਜੀ ਸਾਡੇ ਪ੍ਰਧਾਨ ਨੇ ਪੰਜਾਬ ਦੇ, ਮੈਂ ਵਾਈਸ ਪ੍ਰਧਾਨ ਹਾਂ ਪੰਜਾਬ ਦਾ। ਉਹਦੇ ਵਿੱਚ ਇਹ ਗੱਲ ਹੋਈ ਸੀ ਵੀ ਅਸੀਂ ਤੈਨਾਤ ਕੀਤੀ ਜਾਵੇ, ਲੇਕਿਨ ਇੱਥੇ ਕਿਤਿਆਂ ਦੇ ਵਿੱਚ ਉਹਨਾਂ ਕੋਈ ਪ੍ਰਬੰਧ ਨਹੀਂ ਕੀਤਾ। ਉਹ ਦੇਖੋ, ਅੱਜ ਕਿੰਨਾ ਵੱਡਾ ਉਹਨਾਂ ਨੇ ਗੁੰਡਾਗਰਦੀ ਕੀਤੀ ਹੈ।
ਨੰਗਾ ਨਾਚ ਹੋ ਰਿਹਾ, ਨੰਗਾ ਨਾਚ ਹੋ ਰਿਹਾ।
ਕੋਈ ਸੱਟ ਪੇਟ ਜ਼ਿਆਦਾ ਲੱਗ ਜਾਂਦੀ, ਕੋਈ ਡੈਥ ਹੋ ਜਾਂਦੀ, ਕੋਈ ਬੰਦਾ ਮਰ ਜਾਂਦਾ, ਤੇ ਇਹ ਬਹੁਤ ਮਾੜੀ ਗੱਲ ਹੈ। ਅਸੀਂ ਕਮਿਸ਼ਨਰ ਸਾਹਿਬ ਨੂੰ ਇਹ ਵੀ ਕਹਿੰਦੇ ਹਾਂ ਕਿ ਸਾਡੇ ਕਿੱਤਿਆਂ ਦੇ ਵਿੱਚ ਨਾ ਇਹ ਪੁਲਿਸ ਦੀ ਟੁਕੜੀ ਜ਼ਰੂਰ ਚਾਹੀਦੀ ਹੈ। ਔਰ ਅੱਗੇ ਰਾਉਂਡ ਹੁੰਦਾ ਸੀ ਮੋਟਰਸਾਈਕਲਾਂ ਤੇ, ਉਹ ਵੀ ਨਹੀਂ ਹੋ ਰਿਹਾ। ਵੈਸੇ ਕਮਿਸ਼ਨਰ ਸਾਹਿਬ ਹੈ ਬਹੁਤ ਵਧੀਆ, ਅਸੀਂ ਉੱਥੇ ਉਹਨਾਂ ਨਾਲ ਗੱਲ ਕੀਤੀ, ਆਰਾਮ ਨਾਲ ਸੁਣਦੇ, ਹਰ ਗੱਲ ਨੂੰ ਸੁਣਦੇ ਆ। ਮੈਂ ਅੱਜ ਫਿਰ ਉਹਨਾਂ ਨੂੰ ਅਪੀਲ ਕਰਦਾ, ਇੱਕ ਤੇ ਇਹ ਜਿਹੜੇ ਅੱਜ ਗੁੰਡਾਗਰਦੀ ਹੋਈ ਆ, ਇਹਨੂੰ ਨੱਥ ਪਾਈ ਜਾਵੇ ਔਰ ਜੋ ਬਣਦਾ ਪਰਚਾ ਉਹ ਦਿੱਤਾ ਜਾਵੇ। ਔਰ ਦੂਸਰੀ ਗੱਲ ਇਹ ਆ ਵੀ ਜਿਹੜੀ ਇੱਥੇ ਪੁਲਿਸ ਹੈ, ਕਿਉਂਕਿ ਇੱਕ ਤੇ ਸੁਨਿਆਰਾ ਸੋਨੇ ਦਾ ਕੰਮ ਹੈ, ਅੱਜ ਕੱਲ੍ਹ 7000 ਤੋਂ ਉੱਪਰ ਸੋਨਾ ਹੋ ਗਿਆ, ਮਾੜੀ ਜਿਹੀ ਗਵਾਚ ਜੇ ਤੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਇੱਕ ਸੇਫਟੀ ਵਾਸਤੇ ਵੀ ਹੈ, ਇੱਕ ਐਸੇ ਗੁੰਡਾਗਰਦੀ ਜਿਹੜੀ ਇਹੋ ਜਿਹੇ ਆ ਕੇ ਐਸੇ ਇੱਕਦਮ ਹਮਲਾ ਕਰਦੇ ਆ, ਇਹਨਾਂ ਵਾਸਤੇ ਵੀ ਜਿਹੜਾ ਕੰਟਰੋਲ ਕੀਤਾ ਜਾਵੇ। ਇਹ ਕੱਲ੍ਹ ਤੋਂ ਹੀ ਮੈਂ ਚਾਹੁੰਦਾ, ਅਸੀਂ ਵੈਸੇ ਕਮਿਸ਼ਨਰ ਸਾਹਿਬ ਨੂੰ ਕੱਲ੍ਹ ਦਾ ਟਾਈਮ ਲਿਆ ਹੈ ਤੇ ਜਾ ਕੇ ਉਹਨਾਂ ਨਾਲ ਸਾਰੀ ਗੱਲ ਕਰਾਂਗੇ ਔਰ ਇੱਥੇ ਕਹਾਂਗੇ ਤੈਨਾਤ ਕੀਤੀ ਜਾਵੇ ਔਰ ਇਹ ਸਾਰਿਆਂ ਦੀ ਸੇਫਟੀ ਇਹਦੇ ਵਿੱਚ ਹੈ।
ਠੀਕ, ਤਾਂ ਤੁਸੀਂ ਵੇਖ ਸਕਦੇ ਹੋ ਕਿ ਸਹਿਜਰਾ ਮਾਰਕੀਟ ਅੱਜ ਵੱਡੀ ਗਿਣਤੀ ਦੇ ਵਿੱਚ ਇਕੱਠੀ ਹੋਈ ਹੈ। ਤਾਂ ਇਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਸ ਨੌਜਵਾਨਾਂ ਦੇ ਵੱਲੋਂ ਆ ਕੇ ਇਸ ਜਗ੍ਹਾ ਦੇ ਉੱਪਰ ਗੁੰਡਾਗਰਦੀ ਕੀਤੀ ਗਈ ਹੈ, ਪਹਿਲਾਂ ਤਾਂ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ। ਤਾਂ ਦੂਸਰੀ ਇਹਨਾਂ ਦੀ ਮੰਗ ਇਹ ਰੱਖੀ ਗਈ ਹੈ ਕਿ ਜਿਹੜੀ ਸਹਿਜਰਾ ਮਾਰਕੀਟ ਹੈ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਦੁਕਾਨਦਾਰ ਨੇ, ਉਹਨਾਂ ਦਾ ਸੋਨੇ ਦਾ ਕੰਮ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ, ਤਾਂ ਉਹਨਾਂ ਦੀ ਸੇਫਟੀ ਦੇ ਲਈ ਜਿਹੜੀ ਪੰਜਾਬ ਪੁਲਿਸ ਦੀਆਂ ਵੱਖ-ਵੱਖ ਟੀਮਾਂ ਨੇ ਉਹ ਇਸ ਮਾਰਕੀਟ ਦੇ ਵਿੱਚ ਲਗਾਤੀਆਂ ਜਾਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਸ ਤਰ੍ਹਾਂ ਦੀ ਘਟਨਾ ਨਾ ਹੋ ਸਕੇ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.
ਇਹਦੀ ਜਸਟ ਹੁਣੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਹੈ ਵੀ ਇੱਥੇ ਟਾਹਲੀ ਵਾਲੇ ਬਾਜ਼ਾਰ 'ਚ ਦੋ ਪਾਰਟੀਆਂ ਨੇ, ਸਾਬਕਾ ਕੌਂਸਲਰ ਨੇ, ਇੱਕ ਪਾਸੇ ਸੁਰਜੀਤ ਸਿੰਘ ਸਹਿਜਰਾ, ਇੱਕ ਪਾਸੇ ਵਿੱਕੀ ਕੰਡਾ। ਇਹਨਾਂ ਦੋਵਾਂ ਦਾ ਕੋਈ ਸੁਨਿਆਰਾ ਬਰਾਦਰੀ ਨਾਲ ਸੰਬੰਧ ਰੱਖਦੇ ਆ। ਇਹਨਾਂ ਦੋਵਾਂ ਦਾ ਕੋਈ ਪੈਸੇ ਦੇ ਲੈਣ ਦੇਣ ਦੇ ਸੰਬੰਧ 'ਚ ਕੋਈ ਵਿੱਚ ਬੈਠੀਆਂ ਸੀ ਦੋਵੇਂ ਪਾਰਟੀਆਂ, ਉੱਥੇ ਨੇ ਤਕਰਾਰਬਾਜ਼ੀ ਵੱਧ ਗਈ ਹੈ ਤੇ ਝਗੜਾ ਹੋਇਆ, ਮੈਨ ਹੈਂਡਲਿੰਗ ਹੋਈ ਹੈ। ਇਹ ਦੇਖਦੇ ਹਾਂ, ਹੁਣ ਜਾ ਰਹੇ ਆ ਸਾਰੇ ਉੱਥੇ ਮੌਕੇ ਦੇਖ ਕੇ ਜੋ ਵੀ ਕਾਰਵਾਈ ਹੁੰਦੀ ਕੀਤੀ ਜਾਊ। Thank you.